ਕਿਸਾਨ ਜਥੇਬੰਦੀਆਂ ਦਾ ਫੇਰ ਪੈ ਗਿਆ ਸੈਂਟਰ ਸਰਕਾਰ ਨਾਲ ਪੇਚਾ ਤੇ ਕਿਸਾਨਾਂ ਨੇ ਖਿੱਚ ਲਈ ਹੈ ਪੂਰੀ ਤਿਆਰੀ। ਕਿਸਾਨਾਂ ਵੱਲੋਂ ਦਿੱਲੀ ਵੱਲ ਚਾਲੇ ਪਾਉਣ ਦੀਆਂ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਇਸ ਵਿਸ਼ੇ ਤੇ ਪੂਰੇ ਭਾਰਤ ਦੇ ਕਿਸਾਨਾਂ ਨੂੰ ਭਾਈ ਰਾਜ ਸਿੰਘ ਖਾਲਸਾ ਨੇ ਵੱਡੀ ਅਪੀਲ ਕਰ ਦਿੱਤੀ ਹੈ ਤੇ ਕੀ ਐਕਸ਼ਨ ਲਿਆ ਜਾ ਰਿਹਾ ਹੈ, ਤੁਸੀਂ ਵੀ ਪੂਰੀ ਗੱਲਬਾਤ ਧਿਆਨ ਨਾਲ ਸੁਣਿਓ।
ਲਓ ਜੀ, ਗੱਲ ਗੌਰ ਨਾਲ ਸੁਣਿਓ ਪੂਰੇ ਭਾਰਤ ਦੇ ਨੌਜਵਾਨ, ਪੂਰੇ ਇੰਡੀਆ ਦੇ ਬਜ਼ੁਰਗ, ਮਾਵਾਂ, ਭੈਣਾਂ ਅਤੇ ਮੇਰੇ ਦੇਸ਼ ਦੇ ਕਿਸਾਨ ਭਰਾਵੋ। ਲੋ ਗੱਲਾਂ ਧਿਆਨ ਨਾਲ ਸੁਣ ਲਿਓ ਤੇ ਤੇਰਾਂ ਫਰਵਰੀ ਨੂੰ ਆਪਣਾ ਪੇਚਾ ਦੁਬਾਰੇ ਸੈਂਟਰ ਨਾਲ ਪੈਣ ਜਾ ਰਿਹਾ ਹੈ। ਤੇਰਾਂ ਫਰਵਰੀ ਨੂੰ ਹੋ ਜੋ ਤਿਆਰ, ਬੰਨ ਲਓ ਰਾਸ਼ਨ, ਬੰਨ ਲਓ ਮੰਜੇ ਬਿਸਤਰੇ ਅਤੇ ਪਹਿਲਾਂ ਵਾਂਗੂ ਜਿਵੇਂ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਵੱਡੀ ਜੰਗ ਜਿੱਤ ਕੇ ਆਏ, ਵੱਡਾ ਸੰਘਰਸ਼ ਕਰਕੇ ਆਏ, ਚੀਕਾਂ ਮਰਵਾ ਕੇ ਆਏ, ਉਸੇ ਤਰ੍ਹਾਂ ਫੇਰ ਕਿਸਾਨ ਵੀਰੋ ਸੈਂਟਰ ਦੇ ਨਾਲ ਪੇਚਾ ਪੈ ਗਿਆ ਆਪਣਾ। ਤੇ ਕਈ ਕਿਸਾਨ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਮੰਗਾਂ ਕੀ ਨੇ, ਉੱਥੇ ਕਿਉਂ ਜਾਵਾਂਗੇ। ਜਿਵੇਂ ਪਹਿਲਾਂ ਤਾਂ ਪਿੰਡਾਂ ਦੇ ਵਿੱਚ ਪਤਾ ਲੱਗ ਗਿਆ ਸੀ ਕਿ ਮੋਦੀ ਸਾਡੀਆਂ ਜ਼ਮੀਨਾਂ ਖੋਹਣੀਆਂ ਚਾਹੁੰਦਾ ਹੈ ਤੇ ਅਸੀਂ ਦੇਣੀਆਂ ਨਹੀਂ। ਸਰਲ ਤਰੀਕੇ ਦੇ ਨਾਲ ਮੈਂ ਸਮਝਾਉਂਗਾ, ਮੇਰੇ ਕੋਲੋਂ ਤੋੜ ਮਰੋੜ ਕੇ ਗੱਲ ਨਹੀਂ ਹੁੰਦੀ। ਸੋ ਸਰਲ ਤੇ ਵਧੀਆ ਤਰੀਕੇ ਨਾਲ ਮੈਂ ਤੁਹਾਨੂੰ ਗੱਲ ਸਮਝਾਉਣ ਲੱਗਿਆ ਕਿ ਸਾਡਾ ਪੇਚਾ ਮੋਦੀ ਨਾਲ ਦੁਬਾਰੇ ਕਿਉਂ ਪੈ ਗਿਆ। ਲੋ ਤਿਆਰੀਆਂ ਨੌਜਵਾਨ ਵੀ ਖਿੱਚਣ, ਸਾਡੇ ਬਜ਼ੁਰਗ ਵੀ ਖਿੱਚਣ, ਸਾਡਾ ਮਜ਼ਦੂਰ ਭਾਈਚਾਰਾ ਵੀ ਖਿੱਚੇ, ਸਾਡੇ ਕਿਸਾਨ ਵੀ ਖਿੱਚਣ ਤੇ ਸਾਡੀਆਂ ਮਾਵਾਂ ਭੈਣਾਂ ਵੀ ਤਿਆਰੀ ਪੂਰੀ ਖਿੱਚ ਲਓ, ਤਾਂ ਜੋ ਆਪਾਂ ਜੋ ਮੋਦੀ ਦੀ ਧੌਣ ਚ ਕੀਲਾ ਅੜਿਆ ਹੋਇਆ, ਜੋ ਅੱਜ ਤੱਕ ਕਿਸੇ ਤੋਂ ਨਿਕਲਿਆ ਨਹੀਂ, ਪਹਿਲਾਂ ਵੀ ਜੇ ਕੱਢਿਆ ਤਾਂ ਕਿਸਾਨਾਂ ਨੇ ਕੱਢਿਆ, ਪੂਰੇ ਭਾਰਤ ਦੇ ਕਿਸਾਨਾਂ ਨੇ ਮੋਦੀ ਨੂੰ ਝੁਕਾਇਆ, ਜੋ ਲਕੀਰ ਕਹਿੰਦੇ ਮੋਦੀ ਖਿੱਚ ਦਿੰਦਾ, ਅੱਜ ਕਹਿੰਦੇ ਪਿੱਛੇ ਨਹੀਂ ਮੁੜਦਾ, ਤੇ ਫਿਰ ਪੂਰੇ ਭਾਰਤ ਦੇ ਕਿਸਾਨ ਇਕੱਠੇ ਹੋਏ ਤੇ ਪਿੱਛੇ ਮੋੜ ਕੇ ਆਏ। ਪਰ ਹੁਣ ਬੰਦਾ ਜਦੋਂ ਜ਼ੁਬਾਨ ਤੋਂ ਭੱਜ ਜੇ, ਕਹਿੰਦੇ ਮਰੇ ਮੁੱਕਰੇ ਦਾ ਇਲਾਜ ਨਹੀਂ ਕੋਈ ਹੁੰਦਾ ਬਾਈ। ਜਦੋਂ ਬੰਦਾ ਮੁੱਕਰੀ ਜਾਵੇ ਜ਼ੁਬਾਨ ਕਰਕੇ, ਜਦੋਂ ਬੰਦਾ ਭੱਜ ਹੀ ਜਾਵੇ, ਫਿਰ ਉਹ ਬੰਦਾ ਮਾੜਾ ਹੁੰਦਾ ਜਿਹੜਾ ਜ਼ਬਾਨ ਕਰਦਾ ਹੁੰਦਾ। ਜਿਹੜਾ ਬੰਦਾ ਅਗਲਾ ਹੁੰਦਾ ਉਹ ਨਹੀਂ ਮਾੜਾ ਹੁੰਦਾ। ਤੁਸੀਂ ਟੁੱਟ ਜਾਂਦੇ ਹੋ ਉਹਦੇ ਨਾਲ। ਹੁਣ ਜਦੋਂ ਬੰਦਾ ਯਕੀਨ ਦਵਾ ਦੇ, ਜਦੋਂ ਬੰਦਾ ਵਿਸ਼ਵਾਸ ਦਵਾ ਦੇ, ਜਦੋਂ ਬੰਦਾ ਲਿਖਤੀ ਦੇ ਦੇ ਤੇ ਉਦੋਂ ਬਾਅਦ ਬੰਦਾ ਆਪਦੇ ਵਾਅਦਿਆਂ ਤੋਂ ਭੱਜ ਜੇ, ਤੇ ਫਿਰ ਇਹ ਦੱਸੋ ਸਾਹਮਣੇ ਵਾਲਾ ਆਗੂ ਮਾੜਾ ਜਾਂ ਉਹ ਮਾੜੇ ਆ ਜਿਹੜੇ ਜ਼ਬਾਨ ਤੋਂ ਭੱਜ ਜਾਣ? ਜ਼ਬਾਨ ਤੋਂ ਭੱਜ ਜਾਣਾ ਬਹੁਤ ਮਾੜੀ ਗੱਲ ਹੁੰਦੀ ਹੈ। ਇਸ ਕਰਕੇ ਸਰਕਾਰਾਂ ਜ਼ਬਾਨਾਂ ਤੋਂ ਭੱਜ ਜਾਂਦੀਆਂ ਨੇ ਤੇ ਤੁਸੀਂ ਆਗੂਆਂ ਨੂੰ ਮਾੜੇ ਕਹਿਣ ਲੱਗ ਜਾਂਦੇ ਹੋ। ਯਾਰ ਸਮਝੋ ਗੱਲ ਨੂੰ, ਜਿਹੜਾ ਆਗੂ ਹੁੰਦਾ, ਅਗਵਾਈ ਕਰਦਾ ਹੁੰਦਾ, ਉਹਦੇ ਕੰਧਿਆਂ ਤੇ ਬਹੁਤ ਭਾਰ ਹੁੰਦਾ।
ਸੋ ਮੈਂ Punjab ਦੇ ਨੌਜਵਾਨਾਂ ਨੂੰ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਬਾਈ ਤੇਰਾਂ ਫਰਵਰੀ ਨੂੰ ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ, ਤਿਆਰ ਹੋ ਜਾਓ। ਆਪਾਂ ਨੇ ਦਿੱਲੀ ਦੇ ਦਰਵਾਜ਼ੇ ਖੜਕਾ ਦੇਣੇ ਆ, ਦਿੱਲੀ ਦੀਆਂ ਸੜਕਾਂ ਜਾਮ ਕਰ ਦੇਣੀਆਂ ਨੇ। ਇਹ ਨਾ ਹੋ ਜੇ ਮੋਦੀ ਹੋਰਾਂ ਨੂੰ, ਅਮਿਤ ਸ਼ਾਹ ਹੋਰਾਂ ਨੂੰ, ਸੈਂਟਰ ਦੀ ਸਰਕਾਰ ਨੂੰ ਕਿ ਜਿਹੜੇ ਹੁਣ ਜਥੇਬੰਦੀਆਂ Punjab ਚੋਂ ਤੁਰਨਗੀਆਂ, ਹਰਿਆਣੇ ਚੋਂ ਤੁਰਨਗੀਆਂ ਜਾਂ ਉੱਤਰੀ ਭਾਰਤ ਦੀਆਂ ਕਾਫੀ ਜਥੇਬੰਦੀਆਂ ਨੇ, ਵੀ ਉਹਨਾਂ ਨਾਲ ਕੋਈ ਬੰਦਾ ਹੀ ਨਹੀਂ ਤੁਰਦਾ। ਓਏ ਭਰਾਵੋ, ਇਹ ਲੜਾਈ ਜਥੇਬੰਦੀਆਂ ਦੀ ਨਹੀਂ ਹੈ, ਇਹ ਲੜਾਈ ਸਾਡੀਆਂ ਜ਼ਮੀਨਾਂ ਦੀ ਹੈ। ਸਾਡੀਆਂ ਜ਼ਮੀਨਾਂ ਦੇ ਉੱਪਰ ਜੋ ਫਸਲ ਉਗਾਉਣੇ ਆ, ਫਸਲਾਂ ਦੀ ਹੈ, ਤੇ ਨਾਲ ਦੀ ਨਾਲ ਜੋ ਫਸਲਾਂ ਉਗਾ ਕੇ ਖਾਂਦੇ ਆ ਤੇ ਜਿਹੜੇ ਵਰਤਦੇ ਆ, ਅੱਗੇ ਕਮਾਉਣੇ ਆ, ਸਭ ਕੁਝ ਕਰਦੇ ਆ, ਨਸਲਾਂ ਦੀ ਹੈ। ਇਹ ਲੜਾਈ ਸਾਡੀ ਹੋਂਦ ਦੀ ਹੈ, ਇਹ ਲੜਾਈ ਸਾਡੀਆਂ ਨਸਲਾਂ ਦੀ ਹੈ, ਇਹ ਲੜਾਈ ਸਾਡੀਆਂ ਫਸਲਾਂ ਦੀ ਹੈ। ਸੋ ਪਹਿਲਾਂ ਤਾਂ ਮੈਂ ਇਹ ਦੱਸਦਾ ਕਿ ਆਪਾਂ ਨੇ ਤੇਰਾਂ ਤਰੀਕ ਨੂੰ ਬਾਈ ਜੀ ਪਿੰਡਾਂ ਚੋਂ ਤੁਰਨਾ, ਟਰੈਕਟਰ ਟਰਾਲੀਆਂ ਕਰ ਲਓ ਤਿਆਰ, ਤਰਪਾਲਾਂ ਬੰਨ ਲਓ, ਘੱਟੋ ਘੱਟ ਇੱਕ ਸਾਲ ਦਾ ਰਾਸ਼ਨ ਚੱਕ ਲਿਓ ਨਾਲ। ਇਹ ਆਪਾਂ ਵਹਿਮ ਕੱਢ ਕੇ ਆਉਣਾ ਹੈ। ਮੋਦੀ ਹੋਰਾਂ ਤੋਂ ਇਹ ਹੈ ਕਿ ਅਸੀਂ ਇਹਨਾਂ ਨੂੰ ਹਰਿਆਣਾ ਨਹੀਂ ਟੱਪਣ ਦੇਣਾ। ਸ਼ਾਇਦ Punjab ਸਰਕਾਰ ਵੀ ਅੜਚਣਾ ਡਾਵੇ ਇਸ ਵਾਰ, ਕਿਉਂਕਿ ਸੈਂਟਰ ਤੋਂ ਚੱਲਦੀ ਹੈ। ਜਦੋਂ ਸੈਂਟਰ ਨੇ ਹੁਕਮ ਕਰਤਾ ਤਾਂ ਇਹ ਇਹ ਜਿਹੜੀ ਸਰਕਾਰ ਹੁਣ ਮੌਜੂਦਾ ਹੈ, ਇਹਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਕਿ ਇਹ ਸੈਂਟਰ ਨੂੰ ਦੋ ਟੁੱਕ ਦੇ ਦੇ ਜਾਂ ਅੱਖਾਂ ਦਿਖਾ ਦੇ। ਕਿਉਂਕਿ ਜੇ ਤਾਂ ਹੁੰਦਾ ਚਰਨਜੀਤ ਚੰਨੀ ਮੁੱਖ ਮੰਤਰੀ, ਮੈਂ ਉਹਦੇ ਇੱਕ ਗੱਲ ਦਾ ਫੈਨ ਆ ਬੰਦੇ ਦੀ ਦਾ। ਮੋਦੀ ਆਇਆ ਸੀ ਤੇ ਮੋਦੀ ਨੇ ਬੜਾ ਪਿੱਟਣਾ ਪਿੱਟਿਆ ਕਿ ਮੈਨੂੰ ਕਿਸਾਨਾਂ ਤੋਂ ਖਤਰਾ ਸੀ, ਕਿਸਾਨ ਮੈਨੂੰ ਮਾਰ ਸਕਦੇ ਸੀ, ਮੈਂ ਮਸਾਂ ਬਚ ਕੇ ਆਇਆ। ਪਰ ਚਰਨਜੀਤ ਚੰਨੀ ਨੇ ਦੋ ਟੁੱਕ ਕਿਹਾ ਕਿ ਤੈਨੂੰ ਕੋਈ ਖਤਰਾ ਨਹੀਂ ਸੀ, ਤੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਤੇਰੀ ਰੈਲੀ 'ਚ ਇਕੱਠ ਨਹੀਂ ਹੋਇਆ, ਤਾਂ ਕਰਕੇ ਤੂੰ ਪੁਲ ਤੋਂ ਮੁੜ ਗਿਆ। ਇਹਦੇ ਵਿੱਚ ਕਿਸਾਨਾਂ ਦੀ ਕੋਈ ਗਲਤੀ ਨਹੀਂ, ਕਿਸਾਨ ਮੇਰੇ ਆਪਣੇ ਐ। ਉਹ ਗੱਲ ਦਾ Punjab ਹਮੇਸ਼ਾ ਕਰਜ਼ਦਾਰ ਰਹੂਗਾ ਚੰਨੀ ਦੀ ਦਾ।